ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਜਿਹੜੀ ਇਹ ਵੀਡੀਓ ਹੈ, ਇਸ ਤਰ੍ਹਾਂ ਬਣਾਉਣ ਦਾ ਇਹ ਇੱਕੋ ਮਕਸਦ ਆ ਵੀ ਆਪ ਜੀ ਨਾਲ ਜਿਹੜੀ ਗੱਲ ਇਸ ਤਰ੍ਹਾਂ ਹੋ ਸਕਦੀ ਆ, ਸ਼ਾਇਦ ਉਹ ਵੌਇਸ ਰਿਕਾਰਡਿੰਗ ਤੇ ਨਾ ਹੋ ਸਕੇ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਪੂਰਨ ਬ੍ਰਹਮ ਗਿਆਨੀ, ਉਹਨਾਂ ਦੇ ਜੋ ਕੌਤਕ ਨੇ, ਜੋ ਘਟਨਾਵਾਂ ਸੰਗਤ ਦੇ ਨਾਲ ਵਾਪਰੀਆਂ ਹਨ, ਉਹ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਨ। ਤੇ ਜਿਹੜੀ ਅੱਜ ਦੀ ਘਟਨਾ ਹੈ ਆਪ ਜੀ ਨਾਲ ਸਾਂਝੀ ਕਰਨੀ ਹੈ ਨਾ, ਮੈਨੂੰ ਪੂਰੀ ਉਮੀਦ ਹੈ ਕਿ ਜੇ ਆਪ ਜੀ ਨੇ ਪੂਰੀ ਵੀਡੀਓ ਦੇਖ ਲਈ ਤਾਂ ਆਪ ਜੀ ਦੇ ਜੀਵਨ ਦੇ ਵਿੱਚ ਇੰਨਾ ਕੁ ਪਰਿਵਰਤਨ ਆ ਜਾਏਗਾ ਵੀ ਆਪ ਜੀ ਦੀ ਸ਼ਰਧਾ ਇੰਨੀ ਕੁ ਪੱਕੀ ਹੋ ਜਾਏਗੀ। ਰਹੀ ਗੱਲ ਕਾਰਜਾਂ ਦੀ, ਉਹ ਤਾਂ ਸਤਿਗੁਰੂ ਨੇ ਸਹਿਜੇ ਸਹਿਜੇ ਜਦੋਂ ਸਵਾਰਨ ਤੇ ਮਹਾਰਾਜ ਆਉਂਦੇ ਹਨ, ਉਹਨੂੰ ਕੋਈ ਬਹੁਤੀ ਦੇਰ ਨਹੀਂ ਲੱਗਦੀ, ਕਿਉਂਕਿ ਸੰਸਾਰਕ ਕਾਰਜ ਮਹਾਰਾਜ ਪਲ ਦੇ ਵਿੱਚ ਹੀ ਕਰ ਦਿੰਦੇ ਹਨ, ਪਰ ਉਸ ਲੈਵਲ ਤੱਕ ਜਾਣਾ, ਉੱਥੇ ਤੱਕ ਸ਼ਰਧਾ ਬਣਾਉਣੀ, ਇਹ ਇਨਸਾਨ ਦੇ ਜਿੰਨੀ ਮਿਹਨਤ ਕਰਨੀ ਹੈ ਉਹ ਉਸ ਦੇ ਹੱਥ ਹੈ, ਪਰ ਫਲ ਦੇਣਾ ਉਸ ਪ੍ਰਮਾਤਮਾ ਦੀ ਮਰਜ਼ੀ ਦੇ ਹੱਥ ਹੈ। ਸੋ ਅੱਜ ਦੀ ਜੋ ਆਪ ਜੀ ਦੇ ਨਾਲ ਘਟਨਾ ਸਾਂਝੀ ਕਰਨੀ ਹੈ, ਬਿਲਕੁਲ ਸੱਚ ਹੈ। ਆਪ ਜੀ ਨੇ ਪਿੱਛੇ ਜੇ ਦੇਖਿਆ ਹੋਣਾ ਕਿ ਬਾਬਾ ਧੰਨਾ ਜੀ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ 29 ਸਾਲ ਸੰਗਤ ਕੀਤੀ, ਤੇ ਜਦੋਂ ਉਹਨਾਂ ਨੇ ਪੋਡਕਾਸਟ ਦੇ ਵਿੱਚ ਇੱਕ ਵੀਡੀਓ ਪਾਈ, ਮੈਨੂੰ ਵੀ ਸੰਗਤ ਤੇ ਬਹੁਤ ਜ਼ਿਆਦਾ ਮੈਸੇਜ ਆਏ ਕਿ ਪਰਮਿੰਦਰ ਵੀਰ ਜੀ, ਆਪ ਜੀ ਵੀ ਬਾਬਾ ਧੰਨਾ ਜੀ ਤੋਂ ਸਮਾਂ ਲੈ ਕੇ ਉਹਨਾਂ ਦੀ ਕਹਿੰਦੇ ਇੰਟਰਵਿਊ ਕਰੋ। ਮੈਂ ਕਿਹਾ ਵੀ ਇੰਟਰਵਿਊ ਨਹੀਂ ਹੁੰਦੀ, ਉਹਨਾਂ ਤੋਂ ਆਪਾਂ ਮਹਾਂਪੁਰਸ਼ਾਂ ਦੇ ਬਚਨ ਸੁਣਨੇ ਨੇ। ਕਹਿੰਦੇ ਵੀ ਉਹਨਾਂ ਦੇ ਬਚਨ ਸੁਣੋ, ਹੋਰ ਬਚਨ ਸੁਣ ਕੇ ਨਾ ਵੀਰ ਜੀ ਤੁਸੀਂ ਆਪਣੇ ਚੈਨਲ ਤੇ ਪਾਓ। ਇਹਦੇ ਵਿੱਚ ਮੈਂ ਕੋਈ ਆਪਣੀ ਵਡਿਆਈ ਨਹੀਂ ਕਰ ਰਿਹਾ, ਜੋ ਹੁਕਮ ਹੈ ਸਤਿਗੁਰੂ ਦਾ, ਬਸ ਉਹ ਮੈਸੇਜ ਆਪ ਜੀ ਨੂੰ ਲਾ ਰਿਹਾ ਹਾਂ। ਤੇ ਮੇਰੇ ਮਨ ਦੇ ਵਿੱਚ ਵੀ ਬਹੁਤ ਇੱਛਾ ਸੀ ਵੀ ਮੈਂ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਿਲਾਂ, ਕਿਤੇ ਉਹਨਾਂ ਦਾ ਮੈਨੂੰ ਨੰਬਰ ਮਿਲ ਜਾਵੇ, ਉਹਨਾਂ ਨਾਲ ਗੱਲ ਕਰ ਲਵਾਂ। ਹੰਸਾਲੀ ਸਾਹਿਬ ਸ਼ਨੀਵਾਰ ਨੂੰ ਮੈਂ ਗਿਆ ਤੇ ਚਲੋ ਜੋ ਮਹਾਰਾਜ ਦੀ ਹੁਕਮ 'ਚ ਸੀਗਾ, ਮਹਾਂਪੁਰਸ਼ਾਂ ਨੂੰ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾ ਕੇ ਨਮਸਕਾਰ ਕੀਤਾ, ਫਿਰ sant baba parmjit singh ji ਨੂੰ ਨਮਸਕਾਰ ਕਰਕੇ ਉਹਨਾਂ ਤੋਂ ਅਸੀਸਾਂ ਲੈ ਕੇ ਸੰਗਤ ਜੀ ਮੈਂ ਬਾਹਰ ਆ ਗਿਆ। ਜਿੱਥੇ ਦੋ ਨਿਸ਼ਾਨ ਸਾਹਿਬ ਹਨ ਨਾ, ਉੱਥੇ ਆਉਂਦੇ ਆਉਂਦੇ ਮੇਰੇ ਮਨ ਦੇ ਵਿੱਚ ਇੱਕ ਫੁਰਨ ਆ ਰਿਹਾ ਵੀ ਇੰਨੇ ਦਿਨ ਹੋ ਗਏ ਆਉਂਦਿਆਂ ਨੂੰ, ਵੀ ਕਿਤੇ ਬਾਬਾ ਧੰਨਾ ਜੀ ਮਿਲ ਜਾਣ ਨਾ, ਉਹਨਾਂ ਨਾਲ ਗੱਲਬਾਤ ਹੋ ਜਾਵੇ ਤੇ ਉਹ ਸਮਾਂ ਦੇ ਦੇਣ, ਉਹਨਾਂ ਦੀ ਵੀਡੀਓ ਮੈਂ ਜ਼ਰੂਰ ਪਾਵਾਂ। ਮੈਂ ਹਜੇ ਸੋਚਦਾ ਹੀ ਆ ਰਿਹਾ ਤੇ ਮੈਂ ਦਰਬਾਰ ਸਾਹਿਬ ਦੇ ਬਿਲਕੁਲ ਆ ਕੇ ਨਾ, ਉੱਥੇ ਆ ਕੇ ਅਸੀਂ ਲੰਗਰ ਛਕਣ ਦੇ ਲਈ ਜਾ ਰਹੇ ਸੀ ਤੇ ਮੈਂ ਨਮਸਕਾਰ ਕਰ ਰਿਹਾ। ਜਦੋਂ ਮੈਂ ਉੱਠ ਕੇ ਆਪਣਾ ਪਿੱਛੇ ਨੂੰ ਮੂੰਹ ਘੁਮਾ ਕੇ ਦੇਖਿਆ ਨਾ, ਪਿੱਛੇ ਬਾਬਾ ਧੰਨਾ ਜੀ ਖੜ੍ਹੇ। ਤੇ ਮੈਂ ਭੱਜ ਕੇ ਉਹਨਾਂ ਦੇ ਚਰਨਾਂ ਨੂੰ ਪ੍ਰਣਾਮ ਕਰਿਆ ਕਿ ਆਪ ਜੀ ਧੰਨ ਹੋ, ਜਿਨ੍ਹਾਂ ਨੇ ਇੰਨਾ ਚਿਰ ਮਹਾਰਾਜ ਦੀ ਗੋਦ ਦਾ ਨਿੱਘ ਮਾਣਿਆ। ਉਹਨਾਂ ਨੇ ਆਪ ਜੀ ਤੇ ਕਿੰਨੀ ਕਿਰਪਾ ਕੀਤੀ ਹੈ ਤੇ ਅੱਜ ਕਿੰਨੀ ਸੰਗਤ ਉਸ ਪੋਡਕਾਸਟ ਤੋਂ ਬਾਅਦ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਸੰਗਤ ਅੱਜ ਉਸ ਚੈਨਲ ਦੇ ਮਾਧਿਅਮ ਰਾਹੀਂ ਸੰਗਤ ਹੰਸਾਲੀ ਵਾਲੇ ਮਹਾਂਪੁਰਸ਼ਾਂ ਬਾਰੇ ਸੁਣ ਕੇ ਜੁੜ ਰਹੀ ਆ, ਕਿੰਨਿਆਂ ਦੀ ਸ਼ਰਧਾ ਭਾਵਨਾ ਬਣ ਰਹੀ ਆ। ਸੋ ਜਦੋਂ ਮੈਂ ਉਹਨਾਂ ਨੂੰ ਮਿਲਿਆ, ਬਾਬਾ ਜੀ ਨੂੰ ਮੈਂ ਨਮਸਕਾਰ ਕੀਤੀ, ਫਤਿਹ ਬੁਲਾਈ ਤੇ ਮੈਂ ਕਿਹਾ ਜੀ ਮੇਰੀ ਦਿਲੀ ਇੱਛਾ ਬਹੁਤ ਹੀ ਆਪ ਜੀ ਨੂੰ ਮਿਲਣ ਦੀ ਤੇ ਆਪ ਜੀ ਦੀ ਵੀਡੀਓ ਆਪ ਜੀ ਦੇ ਨਾਲ ਬਣਾ ਕੇ ਪਾਉਣ ਦੀ। ਅੱਗੋਂ ਮੈਨੂੰ ਕਹਿੰਦੇ ਕਿ, ਮੈਂ ਕਿਹਾ ਜੀ ਮੇਰਾ ਨਾਮ Parminder Singh Nimana. ਕਹਿੰਦੇ ਮੈਂ ਵੀ ਤੇਰਾ ਨੰਬਰ ਲੱਭ ਰਿਹਾ ਸੀਗਾ, ਮੈਂ ਵੀ ਤੇਰੇ ਨਾਲ ਗੱਲ ਕਰਨੀ ਸੀ, ਮੈਂ ਵੀ ਤੈਨੂੰ ਕੁਛ ਦੱਸਣਾ ਸੀ। ਤੇ ਮੈਂ ਕਿਹਾ ਜੀ ਆਪ ਜੀ ਜੋ ਵੀ ਕਹੋਗੇ ਸੱਤ ਵਚਨ। ਤਾਂ ਉਹਨਾਂ ਨੇ ਫਿਰ ਮੈਨੂੰ ਕਿਹਾ ਵੀ ਮੇਰੇ ਨਾਲ ਗੱਲ ਕਰਨ ਤੋਂ ਪਹਿਲਾਂ ਵੀ ਪੁੱਤਰ ਮੈਂ ਇੱਕ ਨੰਬਰ ਦਿੰਦਾ ਤੈਨੂੰ, ਤੂੰ ਇਹਨਾਂ ਨਾਲ ਨਾ ਗੱਲ ਕਰਕੇ ਇਹਨਾਂ ਬਾਰੇ ਜ਼ਰੂਰ ਪਾਈਂ। ਤੇ ਮੈਂ ਕਿਹਾ ਜੀ ਸੱਤ ਵਚਨ, ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ ਜੋ ਆਪ ਜੀ ਨੇ ਕਿਹਾ। ਕਹਿੰਦੇ ਵੀ ਨਾ ਪਹਿਲਾਂ ਇਹਨਾਂ ਨਾਲ ਗੱਲ ਕਰ ਲਈਂ, ਫਿਰ ਸੰਤ ਬਾਬਾ ਨਛੱਤਰ ਸਿੰਘ ਜੀ ਕੋਲ ਜਾਈਂ ਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਾਂਗੇ ਜੋ ਮਹਾਰਾਜ ਦਾ ਹੁਕਮ ਹੋਇਆ। ਮੈਂ ਕਿਹਾ ਜੀ ਜੋ ਆਪ ਜੀ ਨੇ ਕਿਹਾ ਸੱਤ ਵਚਨ। ਤੇ ਇਹ ਗੱਲ ਚਲੋ ਜਦੋਂ ਉਹਨਾਂ ਨਾਲ ਮੇਰੀ ਹੋਈ ਤੇ ਮੈਂ ਉਹਨਾਂ ਤੋਂ ਨੰਬਰ ਲੈ ਲਿਆ ਜਿਨ੍ਹਾਂ ਨਾਲ ਉਹਨਾਂ ਨੇ ਮੈਨੂੰ ਗੱਲ ਕਰਨ ਨੂੰ ਕਹੀ ਸੀ। ਤੇ ਜਦੋਂ ਉਸ ਵੀਰ ਨੂੰ ਮੈਂ ਫੋਨ ਲਾਇਆ, ਉਹ ਹੈਗਾ ਯੂਪੀ ਦਾ, ਉਹਦਾ ਨਾਮ ਹੈਗਾ ਵੀਰ ਦਾ ਭਾਈ ਕਰਮ ਸਿੰਘ, ਸੰਤ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਦੀ ਉਹ ਜੋ ਪ੍ਰਥਾ ਦੇ ਵਿੱਚ ਕੀਰਤਨ ਚੱਲਦਾ ਆ ਰਿਹਾ, ਅੱਗੇ ਅੱਗੇ ਸੰਪਰਦਾਵਾਂ ਨੇ, ਉਹਨਾਂ ਦੇ ਵਿੱਚੋਂ ਉਹ ਵੀਰ ਜੀ ਨੇ। ਤੇ ਮੈਂ ਉਸ ਵੀਰ ਨੂੰ ਫੋਨ ਕੀਤਾ, ਆਪਣੇ ਬਾਰੇ ਦੱਸਿਆ ਤੇ ਜਿਹੜੀ ਉਸ ਵੀਰ ਨੇ ਮੈਨੂੰ ਘਟਨਾ ਦੱਸੀ ਹੈ ਨਾ, ਉਹ ਮੈਂ ਆਪ ਜੀ ਨਾਲ ਬਸ ਉਹੀ ਸਾਂਝੀ ਕਰਨ ਦੇ ਲਈ ਮੈਂ ਆਪ ਜੀ ਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਦੇ ਰਿਹਾ। ਕੋਈ ਸਾਡਾ ਕੋਈ ਜ਼ਿਆਦਾ ਬਜਟ ਨਹੀਂ, ਅਸੀਂ ਤਾਂ ਦੇਸੀ ਜਿਹੇ ਸਿੰਪਲ ਜਿਹੇ ਬੰਦੇ ਹਾਂ। ਬਸ ਇੱਕ ਹੀ ਮਹਾਰਾਜ ਦਾ ਜੋ ਹੁਕਮ ਹੈ ਵੀ ਜਿਹੜਾ ਗੁਰੂ ਦਾ ਉਪਦੇਸ਼ ਹੈ ਉਹ ਸੰਗਤ ਤੱਕ ਪਹੁੰਚ ਜਾਵੇ। ਪਤਾ ਨਹੀਂ ਕਿਸ ਸਮੇਂ ਕਿਸ ਤੇ ਕਿਰਪਾ ਹੋ ਜਾਵੇ, ਉਹ ਬਾਣੀ ਨਾਲ ਜੁੜ ਜਾਵੇ, ਬਾਣੀ ਦਾ ਪ੍ਰਕਾਸ਼ ਹੋ ਜਾਵੇ ਤੇ ਉਸ ਦਾ ਵੀ ਜੀਵਨ ਸਫਲ ਹੋਏਗਾ ਤੇ ਉਹ ਸਾਨੂੰ ਵੀ ਅਸੀਸਾਂ ਦੇਗਾ ਸੰਗਤ ਜੀ।
ਤੇ ਜਦੋਂ ਮੈਂ ਵੀਰ ਜੀ ਨੂੰ ਫੋਨ ਕੀਤਾ ਵੀ ਵੀਰ ਜੀ ਤੁਸੀਂ ਸੰਤ ਕਰਮ ਸਿੰਘ ਜੀ ਬੋਲ ਰਹੇ ਹੋ? ਉਹ ਕਹਿੰਦਾ ਵੀਰ ਜੀ ਮੈਂ ਸੰਤ ਕੋਈ ਨਹੀਂ, ਮੇਰਾ ਨਾਮ ਹੈਗਾ ਭਾਈ ਕਰਮ ਸਿੰਘ। ਤੇ ਮੈਂ ਕਿਹਾ ਵੀਰ ਜੀ ਵੀ ਮੈਨੂੰ ਬਾਬਾ ਧੰਨਾ ਜੀ ਨੇ ਆਪ ਜੀ ਦਾ ਨੰਬਰ ਦਿੱਤਾ, ਮੈਨੂੰ ਕਹਿੰਦੇ ਵੀ ਇਸ ਵੀਰ ਨਾਲ ਗੱਲ ਕਰਨੀ ਹੈ। ਮੈਂ ਕਿਹਾ ਵੀ ਮੈਨੂੰ ਆਪਣੇ ਬਾਰੇ ਦੱਸੋ। ਤਾਂ ਉਹ ਵੀਰ ਜੀ ਮੈਨੂੰ ਕਹਿੰਦੇ ਕਿ ਵੀਰ ਜੀ ਮੇਰੀ ਸ਼ਰਧਾ ਬਹੁਤ ਜ਼ਿਆਦਾ, ਹਰ ਇੱਕ ਸੰਤ ਮਹਾਂਪੁਰਸ਼ ਜੋ ਕਰਨੀ ਵਾਲੇ ਹੋਏ ਨੇ, ਮੈਂ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦਾ। ਤੇ ਜਿਹੜਾ ਮੇਰਾ ਸਮਾਂ ਹੁੰਦਾ ਵੀ ਜਿਵੇਂ ਕੋਈ ਐਵੇਂ ਦੀ ਪੋਡਕਾਸਟ ਆਉਂਦੀ ਆ ਜਾਂ ਮਹਾਂਪੁਰਸ਼ਾਂ ਬਾਰੇ ਕੋਈ ਸੁਣਨਾ ਹੁੰਦਾ, ਤਾਂ ਮੈਂ ਉਹਨੂੰ ਕਹਿੰਦਾ ਵੀ ਵੀਰ ਜੀ ਮੈਂ 12 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਵਿੱਚ ਮੈਂ ਉਹ ਪੋਡਕਾਸਟ ਸੁਣਦਾ ਹੁੰਦਾ। 1 ਤੋਂ 3 ਦੇ ਵਿੱਚ ਕਹਿੰਦਾ ਮੈਨੇ ਬਾਬਾ ਧੰਨਾ ਜੀ ਜੀ ਨੇ ਜੋ ਦੱਸਿਆ ਮਹਾਂਪੁਰਸ਼ਾਂ ਬਾਰੇ, ਉਹ ਮੈਂ ਬੜੇ ਧਿਆਨ ਨਾਲ ਸੁਣਿਆ। ਇਸ ਤਰ੍ਹਾਂ ਕਹਿੰਦਾ ਮੈਂ ਸੁਣ ਕੇ ਉਸ ਤੋਂ ਬਾਅਦ ਮੈਂ ਫਿਰ ਜੋ ਮਹਾਰਾਜ ਨੇ ਮੈਨੂੰ ਸਿਮਰਨ ਦਿੱਤਾ, ਜੋ ਮੈਂ ਗੁਰਬਾਣੀ ਦਾ, ਫਿਰ ਮੈਂ ਉਸ ਤੋਂ ਬਾਅਦ ਉਹਦਾ ਜਾਪ ਕਰਦਾ ਹੁੰਨਾ ਗਾ। ਤੇ ਕਹਿੰਦਾ ਵੀ ਮੈਨੂੰ ਪਹਿਲਾਂ ਵੀ 2 ਵਾਰੀ ਮਹਾਰਾਜ ਜੀ ਦੇ ਸੁਪਨ ਦਰਸ਼ਨ ਹੋ ਗਏ ਸੀ, ਪਰ ਸਮਾਂ ਨਹੀਂ ਬਣਿਆ ਸੀਗਾ ਵੀ ਮੈਂ ਹੰਸਾਲੀ ਸਾਹਿਬ ਆਵਾਂ, ਵੀ ਮੈਂ ਜਿਉਂਦੇ ਜੀ ਉਹਨਾਂ ਦੇ ਦਰਸ਼ਨ ਨਹੀਂ ਕਰ ਸਕਿਆ। ਤੇ ਦੂਸਰੀ ਬੇਨਤੀ ਉਸਨੇ ਕੀਤੀ, ਕਹਿੰਦਾ ਵੀਰ ਜੀ ਮੇਰਾ ਜਿਹੜਾ ਜਨਮ ਆ ਨਾ ਉਹ ਦੁਬਾਰਾ ਹੋਇਆ। ਮੈਂ ਕਿਹਾ ਹਾਂਜੀ ਵੀਰ ਜੀ ਦੁਬਾਰਾ ਕਿਵੇਂ ਹੋਇਆ? ਉਹ ਕਹਿੰਦਾ ਵੀ ਵੀਰ ਜੀ ਮੈਂ ਸੰਗਤ ਬਹੁਤ ਜ਼ਿਆਦਾ ਕਰਦਾ ਰਹਿਣਾ, ਵੀ ਮੇਰਾ ਦਿਨ ਦੇ ਵਿੱਚ ਉਹਦਾ ਵੀਰ ਦਾ ਕਹਿ ਲਓ ਵੀ ਕੀਰਤਨ ਦਾ ਹੀ ਪ੍ਰਚਾਰ ਆ, ਗੁਰਮਤਿ ਦਾ ਪ੍ਰਚਾਰ ਆ। ਤੇ ਉਹ ਕਹਿੰਦਾ ਵੀ ਮੈਂ ਜਦੋਂ 9 ਸਾਲ ਦਾ ਸੀਗਾ ਨਾ, ਉਸ ਸਮੇਂ ਮੇਰੀ ਡੈਥ ਹੋ ਗਈ। 1992 ਦੀ ਇਹ ਗੱਲ ਆ। ਉਹਦੀ ਵੀਰ ਦੀ ਉਮਰ ਵੀ ਹੁਣ 41 42 ਸਾਲ ਆ। ਕਹਿੰਦਾ ਵੀ ਉਸ ਸਮੇਂ ਵੀਰ ਜੀ ਮੇਰੀ ਨਾ ਡੈਥ ਹੋ ਗਈ। ਜਿਹੜੀ ਮੇਰੀ ਮਦਰ ਸੀ ਉਹ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਵਿੱਚ ਬਹੁਤ ਅਥਾਹ ਸ਼ਰਧਾ ਸੀ ਉਹਨਾਂ ਦੀ, ਉਹਨਾਂ ਦੇ ਦੀਵਾਨ ਸੁਣਨੇ ਤੇ ਉਹਨਾਂ ਨੇ ਸਾਨੂੰ ਵੀ ਆ ਕੇ ਘਰ ਸੁਣਾਉਣੇ। 9 ਸਾਲ ਦੀ ਉਮਰ ਦੇ ਵਿੱਚ ਕਹਿੰਦਾ ਮੈਂ ਸਵੇਰੇ ਸਰੀਰ ਤਿਆਗ ਗਿਆ, ਸਵਾਸ ਛੱਡ ਗਿਆ। ਤੇ ਕਹਿੰਦਾ ਵੀ ਨਾ ਮੈਨੂੰ 4 ਜੰਮ ਲੈ ਕੇ ਜਾ ਰਹੇ ਨੇ, ਹਨੇਰਾ ਬਹੁਤ ਜ਼ਿਆਦਾ ਸੀ, ਕਹਿੰਦਾ ਬਹੁਤ ਹਨੇਰੇ ਵਿੱਚ ਮੈਨੂੰ ਲੈ ਕੇ ਜਾ ਰਹੇ ਨੇ। ਤੇ ਕਹਿੰਦਾ ਵੀ ਮੈਨੂੰ ਉਹ ਸਾਰਾ ਦ੍ਰਿਸ਼ ਦਿਖ ਰਿਹਾ ਵੀ ਜਿਹੜੀ ਮੇਰੀ ਮਾਂ ਉਹ ਵਿਰਲਾਪ ਕਰ ਰਹੀ ਆ, ਰੋ ਰਹੀ ਆ, ਤੇ ਰਿਸ਼ਤੇਦਾਰ ਇਕੱਠੇ ਹੋ ਰਹੇ ਨੇ। ਮੈਨੂੰ ਇਸ਼ਨਾਨ ਕਰਾਇਆ ਗਿਆ ਤੇ ਇਸ ਲਈ ਇਸ਼ਨਾਨ ਕਰਾਇਆ ਵੀ ਮੇਰਾ ਅੱਗੇ ਸੰਸਕਾਰ ਕਰਨਾ ਸੀਗਾ। ਤੇ ਉਹ ਸਾਰੀ ਚੀਜ਼ ਮੈਂ ਦੇਖ ਰਿਹਾ। ਤੇ ਕਹਿੰਦਾ ਉਸ ਤੋਂ ਬਾਅਦ ਕੀ ਹੋਇਆ ਨਾ, ਉਸ ਤੋਂ ਬਾਅਦ ਇਸ ਚੀਜ਼ ਨੂੰ 8-10 ਘੰਟੇ ਹੋ ਗਏ ਸੀ ਕਹਿੰਦਾ। ਤੇ ਜਦੋਂ ਮੈਨੂੰ ਜੰਮ ਲੈ ਕੇ ਜਾ ਰਹੇ ਨੇ ਨਾ, ਉੱਥੇ ਸੰਤ ਬਾਬਾ ਈਸ਼ਰ ਸਿੰਘ ਜੀ ਆ ਗਏ। ਕਹਿੰਦਾ ਇੰਨਾ ਕੁ ਪ੍ਰਕਾਸ਼ ਸੀਗਾ, ਇੰਨਾ ਕੁ ਪ੍ਰਕਾਸ਼ ਸੀ, ਤੇ ਉਹ ਜਮਾਂ ਦੇ ਨਾਲ ਨਾ ਫਿਰ ਗੱਲ ਕਰਦੇ ਨੇ।
ਕਹਿੰਦੇ ਵੀ ਭਾਈ ਇਹਨੂੰ ਨਹੀਂ ਲੈ ਕੇ ਜਾਣਾ। ਤਾਂ ਉਹ ਜਮ ਕਹਿੰਦੇ ਵੀ ਇਹਦੀ ਤਾਂ ਮਹਾਰਾਜ ਜੀ ਉਮਰ ਹੀ ਇੰਨੀ ਸੀਗੀ, ਇਸ ਕਰਕੇ ਸਾਨੂੰ ਤਾਂ ਲਿਜਾਣਾ ਪੈਣਾ। ਉਹ ਕਹਿੰਦਾ ਫਿਰ ਪਤਾ ਨਹੀਂ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਆਪਣੀ ਖੁੰਡੀ ਲੈ ਕੇ ਆਏ। ਉਹਨਾਂ ਨੇ ਕਹਿੰਦਾ ਵੀ ਆਪਣੇ ਜੋ ਉਹਨਾਂ ਦੀ ਆਪਣੇ ਸ਼ਬਦਾਂ ਦੇ ਨਾਲ ਉਹਨਾਂ ਨਾਲ ਗੱਲ ਕਰੀ ਵੀ ਨਹੀਂ ਭਾਈ, ਇਹਨੇ ਹਜੇ ਧਰਮ ਦਾ ਗੁਰਮਤਿ ਦਾ ਪ੍ਰਚਾਰ ਕਰਨਾ ਤੇ ਇਸ ਕਰਕੇ ਇਹਨੂੰ ਨਹੀਂ ਲੈ ਕੇ ਜਾਣਾ। ਤੇ ਕਹਿੰਦਾ ਵੀ ਉਧਰੋਂ ਮੇਰੀ ਮਾਂ ਅਰਦਾਸਾਂ ਕਰ ਰਹੀ ਆ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਜੇ ਤਾਂ ਮਰ ਗਿਆ ਫਿਰ ਸਾਡਾ, ਜੇ ਇਹ ਜਿਉਂਦਾ ਹੋ ਗਿਆ ਫਿਰ ਇਹ ਤੁਹਾਡਾ। ਕਹਿੰਦਾ ਫਿਰ 9-10 ਘੰਟਿਆਂ ਬਾਅਦ ਮੇਰੇ ਸਵਾਸ ਵਾਪਸ ਆ ਗਏ। ਮੈਂ ਆਪਣੀ ਮਾਂ ਨੂੰ ਸਾਰੀ ਇਹ ਘਟਨਾ ਦੱਸੀ ਵੀ ਇਸ ਤਰ੍ਹਾਂ ਮੇਰੇ ਨਾਲ ਹੋਇਆ। ਉਸ ਤੋਂ 2 ਸਾਲ ਬਾਅਦ ਕਹਿੰਦਾ ਫਿਰ ਮੈਂ ਵੀਰ ਜੀ ਸੰਤ ਬਾਬਾ ਗੁਰਦੀਪ ਸਿੰਘ ਜੀ ਹੋਏ ਨੇ, ਕਹਿੰਦਾ ਗੁਰਦੁਆਰਾ ਈਸ਼ਰ ਪ੍ਰਕਾਸ਼ ਵਾਲੇ, ਜਿਨ੍ਹਾਂ ਦਾ ਯੂਪੀ ਦੇ ਵਿੱਚ ਵਰਲਡ ਰਿਕਾਰਡ ਆ ਵੀ ਉਹਨਾਂ ਨੇ ਇੱਕ ਦਿਨ ਦੇ ਵਿੱਚ 10,000 ਪ੍ਰਾਣੀਆਂ ਨੂੰ ਅੰਮ੍ਰਿਤ ਸੰਚਾਰ ਕਰਾਇਆ। ਮੈਂ ਉਹਨਾਂ ਦੇ ਨਾਲ ਕਹਿੰਦਾ ਫਿਰ ਪੰਜ ਪਿਆਰਿਆਂ ਦੀ ਸੇਵਾ, ਕਦੇ ਮੈਂ ਚਿਮਟੇ ਦੀ ਸੇਵਾ, ਗ੍ਰੰਥੀ ਦੀ, ਜੋ ਵੀ ਮੈਨੂੰ ਮਹਾਰਾਜ ਨੇ ਕਹਿੰਦਾ ਸੇਵਾ ਲਾਈ, ਮੈਂ ਸੱਤ ਵਚਨ ਕਰਕੇ ਸੇਵਾ ਕਰਦਾ ਰਿਹਾ। ਤੇ ਉਸ ਤੋਂ ਬਾਅਦ ਕਹਿੰਦਾ ਵੀ 2015-16 ਦੇ ਵਿੱਚ ਉਹਨਾਂ ਨੇ ਮੈਨੂੰ ਬੁਲਾ ਕੇ ਗੱਡੀ ਦੇ ਦਿੱਤੀ ਵੀ ਭਾਈ ਹੁਣ ਤੂੰ ਆਪਣਾ ਜਥਾ ਤਿਆਰ ਕਰ ਤੇ ਅੱਗੇ ਤੂੰ ਸਾਡੇ ਨਾਲ ਸੇਵਾ ਕਰਦਾ ਸੀਗਾ, ਹੁਣ ਤੂੰ ਧਰਮ ਦਾ ਪ੍ਰਚਾਰ ਆਪ ਕਰਨਾ। ਉਹ ਕਹਿੰਦਾ ਵੀ ਜੋ ਗੁਰਬਾਣੀ ਦੇ ਵਿੱਚ ਲਿਖਿਆ ਨਾ ਵੀ ਜਿਵੇਂ ਜਮਦੂਤ ਲੈ ਕੇ ਜਾਂਦੇ ਨੇ, ਕਹਿੰਦਾ ਉਹ ਬਿਲਕੁਲ ਸੱਚ ਹੈ। ਕਈ ਲੋਕ ਇਸ ਗੱਲ ਤੇ ਤਰਕ ਕਰਦੇ ਨੇ, ਕਹਿੰਦਾ ਵੀ ਵੀਰ ਜੀ ਉਹ ਬਿਲਕੁਲ 100% ਸੱਚ ਆ। ਤੇ ਚਲੋ ਉਸ ਤੋਂ ਬਾਅਦ ਕਹਿੰਦਾ ਨਾ ਵੀ ਮੈਂ ਬਾਬਾ ਜੀ ਦੀ ਪੌਡਕਾਸਟ ਬਾਬਾ ਧੰਨਾ ਜੀ ਦੀ ਸੁਣੀ। ਕਹਿੰਦਾ ਉਹਦਾ ਮੇਰੇ ਤੇ ਇੰਨਾ ਕੁ ਅਸਰ ਪਿਆ, ਇੰਨਾ ਕੁ ਅਸਰ ਪਿਆ, ਜਿਵੇਂ ਉਹਨਾਂ ਨੇ ਦੱਸਿਆ ਵੀ ਮਹਾਂਪੁਰਸ਼ਾਂ ਨੇ ਮੇਰੇ ਬੇਟੇ ਦਾ ਨਾਂ ਜਸਿੰਦਰ ਸਿੰਘ ਰੱਖਿਆ। ਕਹਿੰਦਾ ਹਜੇ ਮੈਂ ਪੌਡਕਾਸਟ ਸੁਣੀ ਆ, ਉਹਨਾਂ ਦੇ ਵਿਚਾਰ ਸੁਣੇ ਨੇ, ਥੋੜ੍ਹੇ ਕੁ ਦਿਨਾਂ ਬਾਅਦ ਮੈਨੂੰ ਇੱਕ ਭੈਣ ਦਾ ਫੋਨ ਆ ਗਿਆ। ਤਾਂ ਉਹ ਮੈਨੂੰ ਕਹਿੰਦੀ ਵੀ ਬਾਬਾ ਜੀ ਇਸ ਤਰ੍ਹਾਂ ਬੱਚੇ ਦੀ ਦਾਤ ਮਹਾਰਾਜ ਬਖਸ਼ਦੇ ਨੇ, ਦੋ ਬੇਟੀਆਂ ਨੇ, ਇੱਕ ਬੇਟਾ ਹੋ ਜਾਵੇ। ਕਹਿੰਦਾ ਮੈਂ ਫਿਰ ਉਹਨੂੰ ਦੱਸਿਆ ਵੀ ਮੈਂ ਇਸ ਤਰ੍ਹਾਂ ਬਾਬਾ ਧੰਨਾ ਜੀ ਬਾਰੇ ਸੁਣਿਆ ਸੀ, ਉਹਨਾਂ ਨੇ ਦੱਸਿਆ ਵੀ ਬਾਬਾ ਧੰਨਾ ਜੀ ਨੇ ਆਪਣੇ ਬੇਟੇ ਦਾ ਨਾਂ ਜਸਿੰਦਰ ਸਿੰਘ ਰੱਖਿਆ ਤੇ ਭਾਈ ਗੁਰਦੁਆਰਾ ਭਾਮਰੀ, ਉਹ ਭਾਮੀਆਂ, ਉੱਥੇ ਦੇਸੀ ਘਿਓ ਦਾ ਇੱਕ ਪੀਪਾ ਚੜ੍ਹਾ ਕੇ ਆਪ ਜੀ ਅਰਦਾਸ ਬੇਨਤੀ ਕਰ ਦਿਓ, ਮਹਾਰਾਜ ਕਿਰਪਾ ਕਰਨਗੇ।
ਕਹਿੰਦਾ ਵੀਰ ਜੀ, ਦਾਤੇ ਦੀ ਇਹੋ ਜਿਹੀ ਖੇਡ ਹੋਈ, ਹੁਕਮ ਤਾਂ ਮਹਾਂਪੁਰਸ਼ਾਂ ਦਾ, ਮੇਰਾ ਕੀ ਆ, ਮੈਂ ਥੋੜ੍ਹਾ ਉਹਨਾਂ ਨੂੰ ਕਹਿ ਸਕਦਾ ਵੀ ਤੁਹਾਡੇ ਘਰ ਪੁੱਤਰ ਹੋਏਗਾ, ਵੀ ਮੈਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਸਕਦਾ। ਕਹਿੰਦਾ ਗੁਰੂ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੋਈ, ਉਹ ਕਹਿੰਦੇ ਵੀ ਅਸੀਂ ਆਪਣੇ ਬੱਚੇ ਦਾ ਨਾਮ ਜਸਿੰਦਰ ਹੀ ਰੱਖਾਂਗੇ। ਤੇ ਉਹਨਾਂ ਦੇ ਕੋਲ ਕਹਿੰਦਾ ਵੀਰ ਜੀ ਵੀ ਦੋ ਬੇਟੀਆਂ ਦੇ ਬਾਅਦ ਇੱਕ ਬੇਟਾ ਹੋ ਗਿਆ। ਤੇ ਕਹਿੰਦਾ ਮੇਰੀ ਹੋਰ ਵੀ ਸ਼ਰਧਾ ਬਣ ਗਈ ਤੇ ਮੇਰੇ ਮਨ ਵਿੱਚ ਇਹੋ ਚਾਅ ਸੀਗਾ, ਇਹੋ ਸੀਗਾ ਵੀ ਮੈਂ ਜਾ ਕੇ ਹੰਸਾਲੀ ਸਾਹਿਬ ਦਰਸ਼ਨ ਕਰਨੇ ਨੇ, ਮਹਾਰਾਜ ਦਾ ਸ਼ੁਕਰਾਨਾ ਕਰਨਾ, ਉਹਨਾਂ ਨੇ ਮੈਨੂੰ ਇਹ ਵਡਿਆਈ ਦਿੱਤੀ। ਤੇ ਕਹਿੰਦਾ ਵੀਰ ਜੀ ਫਿਰ ਮੈਂ ਹੰਸਾਲੀ ਸਾਹਿਬ ਦੇ ਲਈ ਤੁਰ ਪਿਆ। 800 ਕਿਲੋਮੀਟਰ ਪੈਂਦਾ ਕਹਿੰਦਾ ਮੈਨੂੰ, ਜਿਸ ਅਸਥਾਨ ਤੇ ਅਸੀਂ ਸੇਵਾ ਕਰਦੇ ਆ ਨਾ ਵੀਰ ਜੀ, ਕਹਿੰਦਾ ਉੱਥੋਂ ਹੰਸਾਲੀ ਸਾਹਿਬ ਸਾਨੂੰ 800 ਕਿਲੋਮੀਟਰ ਪੈਂਦਾ। ਮੈਂ ਸੰਗਤ ਨੂੰ ਬੇਨਤੀ ਕੀਤੀ, ਭਾਈ ਇਸ ਸਥਾਨ ਤੇ ਆਪਾਂ ਜਾ ਰਹੇ ਹਾਂ, ਆਪ ਜੀ ਨੇ ਜਾਣਾ ਤਾਂ ਮੋਸਟ welcome, ਜੀ ਆਇਆਂ ਨੂੰ, ਆਪ ਜੀ ਮੇਰੇ ਨਾਲ ਜਾ ਸਕਦੇ ਹੋ। ਕਹਿੰਦਾ ਚਲੋ ਜਿਹੜੇ ਪਿਆਰ ਵਾਲੇ ਸੀਗੇ, ਜਿਨ੍ਹਾਂ ਨੇ ਲਾਹਾ ਲੈਣਾ ਸੀ, ਜਿਨ੍ਹਾਂ ਦੇ ਕਰਮਾਂ ਦੇ ਵਿੱਚ ਲਿਖਿਆ ਸੀ। ਤੇ ਕਹਿੰਦਾ ਮੈਂ ਨਾ ਉੱਥੇ ਆ ਗਿਆ, ਆ ਕੇ ਮੈਂ ਗੁਰੂ ਮਹਾਰਾਜ ਨੂੰ ਨਮਸਕਾਰ ਕੀਤਾ, ਸਾਰਾ ਦੇਖਿਆ ਵੀ ਮਹਾਰਾਜ ਕਿੱਥੇ ਬੈਠਦੇ ਸੀ, ਕਿਵੇਂ ਇੱਥੇ ਸੰਗਤਾਂ ਦਾ ਉਹਨਾਂ ਨੇ ਉਦਾਰ ਕੀਤਾ, ਉਹਨਾਂ ਦੀਆਂ ਜੋ ਤਸਵੀਰਾਂ ਸੀ, ਫੋਟੋਆਂ ਸੀ, ਉਹ ਸਾਰੀਆਂ ਮੈਂ ਦੇਖ ਕੇ ਤੇ ਮੇਰੇ ਮਨ ਵਿੱਚ ਕਹਿੰਦਾ ਉੱਥੋਂ ਤੁਰਨ ਲੱਗੇ ਇੱਕ ਗੱਲ ਆ ਗਈ ਸੀ ਵੀ ਮਹਾਰਾਜ ਜਿਸ ਬੰਦੇ ਕਰਕੇ ਮੈਂ ਜਾ ਰਿਹਾ ਨਾ, ਵੀ ਜੁੜਿਆ ਤਾਂ ਮੈਂ ਸ਼ੁਰੂ ਤੋਂ ਹੀ ਗੁਰੂ ਮਹਾਰਾਜ ਨਾਲ ਹੋਇਆ, ਪਰ ਬਾਬਾ ਧੰਨਾ ਜੀ ਨੇ ਜੋ ਸੁਣਾਇਆ, ਮੇਰੇ ਮਨ ਦੀ ਇੱਛਾ ਵੀ ਹੰਸਾਲੀ ਵਾਲੇ ਮਹਾਰਾਜ ਨੂੰ ਬੇਨਤੀ ਕਰ ਰਿਹਾ ਸੀ ਵੀ ਮਹਾਰਾਜ ਜੇ ਇਹੋ ਜਿਹੀ ਕਿਰਪਾ ਜੋ ਵੀ ਮੈਨੂੰ ਮਿਲ ਜਾਣ ਨਾ ਤਾਂ ਬੜੀ ਕਿਰਪਾ ਹੋ ਜੂ। ਕਹਿੰਦਾ ਵੀ ਚਲੋ ਜਦੋਂ ਸਮਾਂ ਹੋਇਆ ਅਸੀਂ ਗਏ, ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕੀਤਾ, ਕਿਉਂਕਿ ਪਹਿਲਾਂ ਦਰਬਾਰ ਸਾਹਿਬ ਆਉਂਦਾ। ਫਿਰ ਮਨ 'ਚ ਇੱਛਾ ਸੀ ਵੀ ਮਹਾਰਾਜ ਨੂੰ, sant baba parmjit singh ji ਨੂੰ ਵੀ ਮਿਲੀਏ। ਕਹਿੰਦਾ ਉਹਨਾਂ ਨੂੰ ਜਦੋਂ ਅਸੀਂ ਨਮਸਕਾਰ ਕੀਤੀ, ਮਹਾਰਾਜ ਦਾ ਅਸਥਾਨ ਦੇਖਿਆ, ਉੱਥੇ ਬੈਠ ਕੇ ਕਹਿੰਦਾ ਵੀਰ ਜੀ ਮੈਂ ਇੱਕ ਦੋ ਜਪਜੀ ਸਾਹਿਬ ਦਾ ਜਾਪ ਕਰ ਰਿਹਾ ਸੀਗਾ ਤੇ ਸਿਰ ਮੇਰਾ ਹੇਠਾਂ ਸੀਗਾ। ਕਹਿੰਦਾ ਹਜੇ ਮੈਂ ਆਪਣੇ ਮਨ ਦੇ ਵਿੱਚ ਫੁਰਨੇ ਹੀ ਬਣਾ ਰਿਹਾ ਉਹਨਾਂ ਪ੍ਰਤੀ ਵੀ ਕਿਤੇ ਉਹ ਮਿਲ ਜਾਣ। ਕਹਿੰਦਾ ਵੀਰ ਜੀ ਤੁਸੀਂ ਸੱਚ ਜਾਣਿਓ, ਜਦੋਂ ਮੇਰਾ ਪਾਠ ਸੰਪੂਰਨ ਹੋਇਆ, ਜਦੋਂ ਮੈਂ ਉੱਪਰ ਮੂੰਹ ਚੱਕਿਆ ਨਾ, ਕਹਿੰਦਾ ਬਾਬਾ ਧੰਨਾ ਜੀ ਮੇਰੇ ਸਾਹਮਣੇ ਖੜੇ, ਪਤਾ ਨਹੀਂ ਕਿਹਨੂੰ ਲੱਭ ਰਹੇ ਸੀ। ਕਹਿੰਦਾ ਮੈਂ ਗੁਟਕਾ ਸਾਹਿਬ ਰੱਖ ਕੇ ਉਹਨਾਂ ਦੇ ਜਾ ਕੇ ਪੈਰਾਂ 'ਚ ਨਮਸਕਾਰ ਕਰਕੇ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਲਈ ਕਿ ਧੰਨ ਆਪ ਜੀ ਦਾ ਗੁਰੂ, ਜਿਨ੍ਹਾਂ ਨੇ ਆਪ ਜੀ ਦੇ ਇੰਨੀ ਕਿਰਪਾ ਕੀਤੀ ਤੇ ਸਾਨੂੰ ਵੀ ਵਿਛੜਿਆਂ ਨੂੰ ਮਿਲਾਇਆ। ਤੇ ਕਹਿੰਦਾ ਮੇਰੇ ਮਨ ਦੀ ਨਾ ਜਿਹੜੀ ਰੀਝ ਸੀ ਉਹ ਪੂਰੀ ਹੋ ਗਈ। ਕਹਿੰਦਾ ਅਸੀਂ ਸਤੰਬਰ ਵਿੱਚ ਗਏ ਸੀ, ਜਦੋਂ ਅਸੀਂ ਮਹਾਰਾਜ ਦੇ ਕਮਰੇ 'ਚ ਗਏ ਨਾ, ਜਿੱਥੇ ਵੱਡੇ ਮਹਾਰਾਜ sant baba ajit singh ji hansali ਵਾਲੇ ਮਹਾਰਾਜ ਬੈਠ ਕੇ ਪਾਠ ਕਰਦੇ ਸੀ, ਸੰਗਤਾਂ ਨੂੰ ਬਾਣੀ ਬਾਰੇ ਦੱਸਦੇ ਸੀ। ਕਹਿੰਦਾ ਸਤੰਬਰ ਮਹੀਨੇ ਵਿੱਚ ਅਸੀਂ ਗਏ ਹਾਂ ਵੀਰ ਜੀ, ਇਸ ਸਾਲ ਦੀ ਗੱਲ ਆ। ਕਹਿੰਦਾ ਸੰਗਤ ਕਹਿੰਦੀ ਬਾਬਾ ਜੀ ਸਾਨੂੰ ਤਾਂ ਗਰਮੀ ਲੱਗ ਰਹੀ ਆ।
ਕਹਿੰਦਾ ਜਦੋਂ ਮੈਂ ਜਾ ਕੇ ਬੈਠਿਆ, ਮੈਨੂੰ ਠੰਡ ਲੱਗੀ ਜਾਵੇ, ਮੈਨੂੰ ਠੰਡ ਲੱਗੀ ਜਾਵੇ। ਕਹਿੰਦਾ ਮੈਂ ਸੰਗਤ ਨੂੰ ਕਿਹਾ ਵੀ ਮੈਨੂੰ ਤਾਂ ਠੰਡ ਲੱਗ ਰਹੀ ਹੈ। ਕਹਿੰਦਾ ਵੀਰ ਜੀ ਬਸ ਮੇਰਾ ਨਿਸ਼ਚਾ ਹੋ ਗਿਆ ਵੀ ਇਹ ਤਾਂ ਅਸੀਂ ਉਹ ਲੋਕ ਭੇਦਭਾਵ ਕਰਦੇ ਹਾਂ ਵੀ ਸੰਤ ਬਾਬਾ ਈਸ਼ਰ ਸਿੰਘ ਜੀ ਇਹ ਨੇ, Sant baba ajit singh ji hansali ਵਾਲੇ ਇਹ ਨੇ। ਕਹਿੰਦਾ ਇਹ ਮਹਾਂਪੁਰਸ਼ ਸਾਰੇ ਇੱਕੋ ਨੇ, ਇੱਕੋ ਹੀ ਮਾਲਾ ਦੇ ਇਹ ਪਰੋਏ ਹੋਏ ਮੋਤੀ ਨੇ, ਇਹਨਾਂ ਦੇ ਵਿੱਚ ਕੋਈ ਭੇਦਭਾਵ ਨਹੀਂ। ਕਹਿੰਦਾ ਹਾਲਾਂਕਿ ਮੈਂ ਵੀ ਦੇਖਿਆਗਾ, ਆਪ ਜੀ ਵੀ ਦੇਖਦੇ ਹੋ, ਜਿੱਥੇ ਸੰਤ ਬਾਬਾ ਅਜੀਤ ਸਿੰਘ ਜੀ ਵੱਡੇ ਮਹਾਰਾਜ ਨੇ ਆਪਣਾ ਜਿਹੜਾ ਸਥਾਨ ਬਣਾਇਆ ਹੋਇਆ, ਉਸ ਕਮਰੇ ਵਿੱਚ ਮਹਾਰਾਜ ਨੇ ਸਾਰਿਆਂ ਦੇ ਫੋਟੋਆਂ ਲਾਈਆਂ ਨੇ। ਯਿਸੂ ਮਸੀਹ ਦੀ, ਆਪਣੇ ਕਈ ਮੁਸਲਮਾਨ ਵੀਰ ਨੇ, ਫਕੀਰ ਨੇ, ਜੋ ਵੀ ਪੈਗੰਬਰ ਨੇ, ਹਰ ਧਰਮ ਦੀ, ਕ੍ਰਿਸ਼ਨ ਭਗਵਾਨ ਜੀ ਦੀ। ਉਹਨਾਂ ਦਾ ਕਹਿਣ ਦਾ ਮਕਸਦ ਕੀ ਸੀਗਾ ਵੀ ਭਾਈ ਇਹ ਸਾਨੂੰ ਸਾਰੇ ਪਿਆਰ ਕਰਦੇ ਨੇ, ਇਹ ਸਾਨੂੰ ਸਾਰੇ ਮਿਲਣ ਆਉਂਦੇ ਨੇ, ਜਿਹਦੇ ਨਾਲ ਪਿਆਰ ਹੋਵੇ ਨਾ ਫਿਰ ਉਹਦੀ ਘਰ 'ਚ ਫੋਟੋ ਲਾ ਲਈਦੀ ਆ। ਸੋ ਇਹਦਾ ਇਹੀ ਅਰਥ ਸੀਗਾ। ਤੇ ਸੰਗਤ ਜੀ ਦੇਖੋ, ਮੇਰਾ ਵੀ ਇਹੀ ਵਿਚਾਰ ਤੇ ਉਹ ਵੀਰ ਦੀ ਵੀ ਜਿਹੜੀ ਸੋਚ ਸੀ, ਉਹ ਮੈਨੂੰ ਵੀਰ ਨੇ ਕਿਹਾ ਵੀਰ ਜੀ ਘਟਨਾਵਾਂ ਹੋਰ ਵੀ ਨੇ, ਪਰ ਮੇਰੀ ਬੇਨਤੀ ਆ ਵੀ ਮੈਂ ਆਪ ਜੀ ਦੇ ਨਾਲ ਪ੍ਰੋਮਿਸ ਕਰਦਾ, ਮੈਂ ਵਾਅਦਾ ਕਰਦਾ ਵੀ ਮੈਂ ਆਪ ਜੀ ਦੇ ਕੋਲ ਆ ਕੇ ਨਾ ਤੁਸੀਂ ਫਿਰ ਮੇਰੀ ਲਾਈਵ ਆ ਜਿਹੜੀ ਉਹ ਸੰਗਤ ਨੂੰ ਮੈਂ ਆਪਣੇ ਮੂੰਹ ਹੀ ਦੱਸਣਾ ਚਾਹੁੰਦਾ ਵੀ ਬਸ ਤੁਸੀਂ ਇੰਨਾ ਕੁ ਸੰਗਤ ਨੂੰ ਦੱਸ ਦਿਓ। ਤੇ ਸੰਗਤ ਜੀ ਮਹਾਂਪੁਰਸ਼ ਆਪਾਂ ਪਹਿਲਾਂ ਕਹਿੰਦੇ ਨੇ ਵੀ ਉਹ ਸੱਚਖੰਡ ਚਲੇ ਗਏ। ਮੇਰਾ ਇਹ ਵਿਚਾਰ ਆ, ਮੇਰੀ ਇਹ ਸੋਚ ਆ ਵੀ ਉਹ ਪਹਿਲਾਂ ਵੀ ਸੱਚਖੰਡ ਵਿੱਚ ਹੀ ਸੀ, ਹੁਣ ਵੀ ਸੱਚਖੰਡ ਵਿੱਚ ਨੇ ਤੇ ਸੱਚਖੰਡ ਵਿੱਚ ਹੀ ਰਹਿਣਗੇ। ਤੇ ਜਿਨ੍ਹਾਂ ਨੇ ਉਹਨਾਂ ਤੇ ਭਾਵਨਾ ਬਣਾ ਲਈ ਨਾ, ਤੇ ਉਹਨਾਂ ਦਾ ਸਾਰੇ ਕਾਰਜ ਆਪ ਮਹਾਰਾਜ ਨੇ ਕਰਤੇ ਤੇ ਕਰਨਗੇ, ਕਿਉਂਕਿ ਗੁਰਬਾਣੀ ਵਿੱਚ ਵੀ ਆਉਂਦਾ ਵੀ ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਉਹਨਾਂ ਨੇ ਤਾਂ ਗੁਰਬਾਣੀ ਨਾਲ ਹੀ ਜੋੜਿਆ। ਆਪਾਂ ਗੁਰਬਾਣੀ ਪੜ੍ਹਨੀ ਆ, ਗੁਰਬਾਣੀ ਨੂੰ ਵਿਚਾਰਨਾ। ਬਾਕੀ ਹਾਂ, ਸੰਤਾਂ ਦੀ ਆਪਾਂ ਨਿੰਦਿਆ ਨਹੀਂ ਕਰ ਸਕਦੇ, ਕਿਉਂਕਿ ਆਪ ਜੀ ਨੇ ਹੁਣ ਸੁਣਿਆ ਵੀ ਜਿਹੜਾ ਉਹ ਵੀਰ ਸੀ, ਸੰਤ ਕਿਰਪਾ ਤੇ ਜਮ ਤੇ ਛੁਟੈ, ਵੀ ਕਿਸ ਤਰ੍ਹਾਂ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਜਮਾਂ ਤੋਂ ਬਚਾ ਲਿਆ। ਉਹਨਾਂ ਦੀ ਮੈਂ ਫੋਟੋ ਹੁਣ ਲਾਸਟ ਵਿੱਚ ਪਾਵਾਂਗਾ ਵੀਡੀਓ ਦੇ, ਆਪ ਜੀ ਦਰਸ਼ਨ ਕਰ ਲੈਣਾ। ਭਾਈ ਕਰਮ ਸਿੰਘ ਜੀ ਵੀਰ ਜੀ ਦਾ ਨਾਮ ਆ ਤੇ ਆਪਣੇ ਰਾੜਾ ਸਾਹਿਬ ਦੀ ਉਹ ਜਿਹੜੀ ਸੰਪਰਦਾ ਉਹਦੇ ਵਿੱਚ ਉਹ ਸੇਵਾ ਕਰਦੇ ਨੇ। ਬਾਕੀ ਸੰਗਤ ਜੀ ਹਰ ਸੋਮਵਾਰ ਆਪਾਂ ਨਾ ਮਹਾਰਾਜ ਵੱਲੋਂ ਜਿਹੜੀ ਇੱਕ ਬੁੱਕ ਆ ਇਹ ਸਾਤ ਪਠਾਏ ਆਪ ਹਰ, ਇਹ ਜਿਹੜੀ ਬੁੱਕ ਮੈਂ ਆਪ ਜੀ ਨੂੰ ਦਿਖਾ ਰਿਹਾ ਗਾ ਨਾ, ਇਹ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਜੀਵਨ ਤੇ ਇਹਦੇ ਤਿੰਨ ਭਾਗ ਨੇ। ਤੇ ਸੰਗਤ ਜੀ ਆਪ ਜੀ ਅਸੀਸਾਂ ਦੇਣੀਆਂ ਹਰ ਸੋਮਵਾਰ, ਚਾਹੇ ਇਹਦੇ 1, 2, 3 ਪੇਜ ਜਿੰਨੇ ਵੀ ਮਹਾਰਾਜ ਪੜ੍ਹਾਉਣਗੇ, ਜੋ ਇਹਦੇ ਚੋਂ ਆਪਾਂ ਨੂੰ ਸਮਝ ਆਏਗੀ ਇਹਨਾਂ ਦੇ ਜੀਵਨ ਬਾਰੇ। ਮੈਨੂੰ ਉਮੀਦ ਆ ਜਿਹੜਿਆਂ ਨੇ ਇਹਨਾਂ ਬਾਰੇ ਸੁਣ ਲਿਆ ਨਾ, ਤੇ ਬੰਦਗੀ ਦਾ ਪ੍ਰਕਾਸ਼ ਮਹਾਰਾਜ ਸਹਿਜੇ ਸਹਿਜੇ ਹੀ ਕਰ ਦੇਣਗੇ ਤੇ ਤੁਹਾਨੂੰ ਸਮਝ ਆ ਜਾਏਗੀ ਵੀ ਜ਼ਿੰਦਗੀ ਜਿਉਣੀ ਕਿਸ ਤਰ੍ਹਾਂ ਤੇ ਜ਼ਿੰਦਗੀ ਦਾ ਮਕਸਦ ਕੀ ਆ। ਇਹ ਆਪ ਜੀ ਨੂੰ ਹਰ ਸੋਮਵਾਰ ਨਾ ਇਹਦੇ ਵਿੱਚੋਂ ਅਸੀਂ ਲਿਖ ਕੇ ਪਾ ਦਿਆ ਕਰਾਂਗੇ। ਭਾਗ ਪਹਿਲੇ ਵਿੱਚੋਂ ਇੱਕ ਐਪੀਸੋਡ, ਦੂਸਰਾ, ਤੀਸਰਾ, ਜਿਸ ਤਰ੍ਹਾਂ ਕੰਟੀਨਿਊਸ ਆਪ ਜੀ ਨੂੰ ਸਮਝ ਆਵੇ। ਸੋ ਆਪ ਜੀ ਕੋਸ਼ਿਸ਼ ਕਰਿਓ ਸੰਗਤ ਜੀ, ਜਿਨ੍ਹਾਂ ਨੇ ਪ੍ਰੇਮ ਦਾ ਰਸ ਲੈਣਾ ਬਾਣੀ ਦਾ, ਉਹ ਸਾਡੇ ਚੈਨਲ ਨੂੰ ਨਾ ਅਸੀਸਾਂ ਚੈਨਲ ਨੂੰ ਵੀ ਦੇਣੀਆਂ ਨੇ ਤੇ ਦਾਸ ਨੂੰ ਵੀ ਦੇਣੀਆਂ ਨੇ, ਕਿਉਂਕਿ ਸਾਡਾ ਇੱਕੋ ਹੀ ਉਦੇਸ਼ ਹੈ ਜੁੜਨ ਦਾ ਤੇ ਜੋੜਨ ਦਾ। ਅਸੀਂ ਆਪ ਜੁੜਾਂਗੇ ਤਾਂ ਜੋੜ ਸਕਦੇ ਹਾਂ ਤੇ ਉਸ ਮਹਾਰਾਜ ਦੀ ਕਿਰਪਾ ਦੇ ਨਾਲ ਹੋਣਾ, ਉਹਨਾਂ ਨੇ ਆਪ ਹੀ ਇਹ ਖੇਲ ਵਰਤਾ ਦੇਣੀ ਆ। ਸੰਗਤ ਜੀ, ਵੱਧ ਤੋਂ ਵੱਧ ਮਹਾਂਪੁਰਸ਼ਾਂ ਦੇ ਜੋ ਬਚਨ ਸਨ ਨਾ, ਕਹਿੰਦੇ ਭਾਈ ਉੱਠਦੇ ਬਹਿੰਦੇ ਨਾ ਮੂਲ ਮੰਤਰ ਦਾ ਜਾਪ ਕਰਿਆ ਕਰੋ। ਆਪ ਜੀ ਮੂਲ ਮੰਤਰ ਦਾ ਜਾਪ ਜਿੰਨਾ ਕਰ ਸਕਦੇ ਹੋ, ਜਿਸ ਸਮੇਂ ਵਿਹਲ ਮਿਲਦੀ ਹੈ ਨਾ, ਕਰਦੇ ਰਹੋ। ਤੁਹਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਵੀ ਮੇਰਾ ਆਹ ਕੰਮ ਹੋ ਜੇ, ਆਹ ਹੋ ਜੇ। ਉਹ ਮਹਾਰਾਜ ਨੇ ਸਹਿਜੇ ਸਹਿਜੇ ਕਰ ਦੇਣਾ। ਮੇਰੇ ਬੋਲ ਨਹੀਂ, ਇਹ ਮਹਾਂਪੁਰਸ਼ਾਂ ਦੇ ਜੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਾਂ ਨੂੰ ਪਹਿਲਾਂ ਪ੍ਰਕਾਸ਼ ਕਰਕੇ ਦੱਸਿਆ ਵੀ ਭਾਈ ਮੂਲ ਮੰਤਰ ਦਾ ਜਾਪ ਕਰੋ। ਉਹੀ ਵਚਨ ਅੱਗੇ ਮਹਾਂਪੁਰਸ਼ ਫਾਰਵਰਡ ਕਰ ਦਿੰਦੇ ਨੇ ਵੀ ਭਾਈ ਜਾਪ ਕਰੋ ਜੋ ਗੁਰੂ ਮਹਾਰਾਜ ਨੇ ਕਿਹਾ। ਸੋ ਸਾਡੀ ਵੀ ਸੇਵਾ ਲੱਗੀ ਆ, ਅਸੀਂ ਵੀ ਉਹਨਾਂ ਦੇ ਨਿਮਾਣੇ ਜਿਹੇ ਬੱਚੇ ਆ, ਅਸੀਂ ਵੀ ਇਹੀ ਸੰਗਤ ਨੂੰ ਅਪੀਲ ਕਰਦੇ ਆ। ਬਾਕੀ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਮੈਂਟ ਆਪ ਜੀ ਇਸ ਤਰ੍ਹਾਂ ਕਰ ਦੇਣਾ ਵੀ ਆਪ ਜੀ ਨੂੰ ਵੀਡੀਓ ਕਿਸ ਤਰ੍ਹਾਂ ਲੱਗੀ, ਇਸ ਤਰ੍ਹਾਂ ਹੀ ਵੀਡੀਓ ਪਾਈਏ ਜਾਂ ਆਪਾਂ ਵੌਇਸ ਜਿਹੜਾ ਮੈਸੇਜ ਆਪ ਸੰਗਤ ਨੂੰ ਭੇਜਦੇ ਹਾਂ ਉਸ ਤਰ੍ਹਾਂ ਪਾਈਏ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ, ਕਿਉਂਕਿ ਪਤਾ ਨਹੀਂ ਸੁਣ ਕੇ ਕਿਸ ਦਾ ਭਲਾ ਹੋ ਜਾਵੇ। ਬਾਕੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਰਾਜ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਧੰਨਵਾਦ ਭਗਤ ਬਾਬਾ ਜੀ ਧੰਨਾ ਜੀ ਦਾ, ਜਿਨ੍ਹਾਂ ਨੇ ਕਿਰਪਾ ਕੀਤੀ ਵੀ ਆਪ ਜੀ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦੀ ਵੀਡੀਓ ਪਾਓ। ਸਾਰਿਆਂ ਦਾ ਧੰਨਵਾਦ, ਆਪ ਜੀ ਸਰੋਤਿਆਂ ਦਾ, ਸੁਣਨ ਵਾਲਿਆਂ ਦਾ, ਸੰਗਤ ਦਾ ਵੀ। ਸਤਿਗੁਰੂ ਰਹਿਮ ਕਰਨ, ਤਰਸ ਕਰਨ, ਸਭ ਨੂੰ ਗੁਰਸਿੱਖੀ ਜੀਵਨ, ਨਾਮ ਬਾਣ ਦੀ ਦਾਤ, ਚੜ੍ਹਦੀ ਕਲਾ ਦੇ ਜੀਵਨ ਦੀ ਬਖਸ਼ਿਸ਼ ਕਰਨ। ਸੰਗਤ ਜੀ, ਜੋ ਚੰਗਾ ਲੱਗਿਆ ਉਹਨੂੰ ਹਿਰਦੇ 'ਚ ਵਸਾ ਲਿਓ, ਗੁਰੂ ਦੀ ਗੱਲ ਸਮਝ ਕੇ। ਡਿਊਟੀ ਲਾਈ ਆ। ਤੇ ਬਾਕੀ ਗਲਤੀਆਂ ਭੁੱਲਾਂ ਸਤਿਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਅਸੀਸਾਂ ਦੇਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।